ਪੰਜ ਤਖਤ ਨੇ, ਹਜੂਰ ਸਾਹਿਬ ਤੇ ਉਹਨਾਂ ਨੇ ਕਬਜ਼ਾ ਕੀਤਾ ਸਭ ਤੋਂ ਪਹਿਲਾਂ। ਉੱਥੇ ਬੋਰਡ ਸੀ, ਉਹਦੇ ਵਿੱਚ ਉਹਨਾਂ ਨੇ ਚੇਂਜ ਕੀਤੇ। ਹੁਣ ਉੱਥੇ ਜੋ ਮਹਾਰਾਸ਼ਟਰ ਦੀ ਸਰਕਾਰ ਹੈ ਉਹ ਨਿਸ਼ਚਿਤ ਕਰਦੀ ਹੈ ਕਿ ਜਥੇਦਾਰ ਕੌਣ ਬਣੂਗਾ। ਦਿੱਲੀ ਵਿੱਚ ਬਣੀ ਬਣਾਈ ਕਮੇਟੀ, ਲੋਕਾਂ ਦੀ ਚੁਣੀ ਹੋਈ ਕਮੇਟੀ ਤੇ ਕਬਜ਼ਾ ਕਰ ਲਿਆ ਤੇ ਅੱਜ ਤੁਸੀਂ ਵੇਖ ਰਹੇ ਹੋ ਉਹਦਾ ਰਿਜ਼ਲਟ, ਉਹ ਦਿੱਲੀ ਤੇ ਕਾਬਜ਼ ਹੋ ਗਏ। ਵੋਟਾਂ ਪੈ ਗਈਆਂ, ਪਰ ਸਿੱਖਾਂ ਨੇ ਆਪਣੀ ਭਾਵਨਾਵਾਂ ਦਾ ਇਜ਼ਹਾਰ ਕਰਤਾ, ਪਰ ਕਮੇਟੀ ਨਹੀਂ ਬਣੀ। ਇਨਡਾਇਰੈਕਟ ਤੌਰ ਤੇ ਉੱਥੋਂ ਦੀ ਕਮੇਟੀ ਤੇ ਕਬਜ਼ਾ।
ਜਥੇਦਾਰਾਂ ਦੀ ਨਿਯੁਕਤੀ ਕਿਵੇਂ ਹੁੰਦੀ ਹੈ? ਇਹਦਾ ਕੀ ਇੱਕ ਮਰਿਆਦਾ ਦੇ ਅਨੁਸਾਰ ਜਥੇਦਾਰ ਬਦਲੇ ਜਾਂਦੇ ਹੈ ਜਾਂ ਇਹਨਾਂ ਨੂੰ ਕੋਈ ਇੱਕ ਇੰਡੀਵਿਜੂਅਲ ਬੰਦਾ ਇਹਨਾਂ ਨੂੰ ਚੇਂਜ ਕਰਦਾ?
ਇਲੈਕਸ਼ਨ ਜਿੱਤ ਕੇ ਉਹ ਪਾਵਰਾਂ ਸਿੱਖ ਸੰਗਤ ਤੋਂ ਲਈਆਂ ਨੇ, ਉੱਥੋਂ ਆਉਂਦੀਆਂ ਨੇ ਉਹ ਪਾਵਰਾਂ। ਉਹ ਪਾਵਰਾਂ ਕਿਸੇ ਦੇ ਘਰ ਚੋਂ ਨਹੀਂ ਆਉਂਦੀਆਂ। ਉਹ ਸਿੱਖ ਸੰਗਤ ਜਦੋਂ ਨੁਮਾਇੰਦੇ ਚੁਣਦੀ ਹੈ, ਉਹ ਨੁਮਾਇੰਦਿਆਂ ਨੂੰ ਪਾਵਰ ਦਿੰਦੀ ਹੈ ਕਿ ਤੁਸੀਂ ਸਾਡੇ ਲਈ ਫੈਸਲੇ ਲਓ।
ਲੋਕਾਂ ਦੇ ਵਿੱਚ ਇਹ ਚਰਚਾ ਕਿਉਂ ਵਾਰ-ਵਾਰ ਉੱਠਦੀ ਹੈ ਵੀ ਜਦੋਂ ਵੀ ਕੋਈ ਜਥੇਦਾਰ ਜਦੋਂ ਲਾਹਿਆ ਜਾਂਦਾ ਜਾਂ ਮਤਲਬ ਉਹਨੂੰ ਪਦਵੀ ਦਿੱਤੀ ਜਾਂਦੀ ਹੈ, ਇਹਦੇ ਵਿੱਚ ਜਾਂ ਸ਼੍ਰੋਮਣੀ ਅਕਾਲੀ ਦਲ ਦਖਲਅੰਦਾਜ਼ੀ ਕਰਦਾ ਤੇ ਜਾਂ ਫਿਰ SGPC ਦਖਲਅੰਦਾਜ਼ੀ ਕਰਦਾ?
ਜੋ ਸਾਡਾ ਨੌਜਵਾਨ ਹੈ ਉਹਨੂੰ ਉਹ ਗੁੰਮਰਾਹ ਕਰਕੇ ਅਸਲ ਦੇ ਵਿੱਚ ਉਹਨਾਂ ਦੀ ਮਨਸ਼ਾ ਕੀ ਹੈ ਕਿ ਉਹ ਖਾਨਾ ਜੰਗੀ ਕਰਾਉਣਾ ਚਾਹੁੰਦੇ ਨੇ ਸਿੱਖਾਂ ਦੇ ਵਿੱਚ। ਕਾਂਗਰਸ ਜੋ ਤੱਕ ਸਥਾਈ ਦੁਸ਼ਮਣ ਹੈ Punjab ਦੀ, ਬੀਜੇਪੀ ਵੀ ਉਹਨਾਂ ਨੂੰ ਅੱਜ ਲੱਗਦਾ ਕਿ ਬੈਲੈਂਸ ਆਫ ਪਾਵਰ ਸਾਡੇ ਹੱਕ 'ਚ ਹੈ ਤਾਂ ਅਸੀਂ Punjab ਨੂੰ ਦੱਬ ਲਵਾਂਗੇ। ਤੀਜੀ ਆਮ ਆਦਮੀ ਪਾਰਟੀ। ਰੁਜ਼ਗਾਰ ਤਾਂ 2 ਲੱਖ ਨੌਕਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ ਹੈ ਤੇ ਉਹ ਜਿੱਥੇ ਮਰਜ਼ੀ ਚੈੱਕ ਕਰਾ ਲਓ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ day punjab tv ਤੇ ਮੈਂ ਹਾਂ ਚੰਚਲਦੀਪ ਸਿੰਘ ਵੜੈਚ। ਅੱਜ ਸਾਡੇ ਨਾਲ ਸਾਡੇ ਮਹਿਮਾਨ ਮੌਜੂਦ ਨੇ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਯੂਥ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ ਵੀ ਨੇ। ਆਓ ਆਪਾਂ ਉਹਨਾਂ ਦਾ ਸਵਾਗਤ ਕਰੀਏ, ਸਰਦਾਰ ਜਗਮੀਤ ਸਿੰਘ ਹਰਿਆਊ ਸਾਹਿਬ ਦਾ ਸਵਾਗਤ ਹੈ ਭਾਈ ਤੁਹਾਡਾ।
ਬਹੁਤ ਬਹੁਤ ਧੰਨਵਾਦ ਵੜੈਚ ਸਾਹਿਬ।
ਤੇ ਹਰਿਆਊ ਸਾਹਿਬ, ਤੁਹਾਡੇ ਨਾਲ ਸ਼ੁਰੂਆਤ ਦੇ ਵਿੱਚ ਹੀ ਇਹ ਸਵਾਲ ਤੋਂ ਸ਼ੁਰੂਆਤ ਕਰਦੇ ਹਾਂ। ਅੱਜ ਜੋ Punjab ਤੇ ਸਿੱਖ ਕੌਮ ਦੇ ਹਾਲਾਤ ਨੇ, ਮੌਜੂਦਾ ਹਾਲਾਤ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਜੋ ਅੱਜ Punjab ਦੇ ਮੌਜੂਦਾ ਹਾਲਾਤ ਨੇ ਬਹੁਤ ਗੰਭੀਰ ਨੇ, ਕਿਉਂਕਿ ਜੇ ਆਪਾਂ ਕਾਨੂੰਨ ਵਿਵਸਥਾ ਦੀ ਗੱਲ ਕਰੀਏ, Punjab ਦੀ ਕਦੇ ਆਰਥਿਕ ਹਾਲਾਤਾਂ ਦੀ ਗੱਲ ਕਰੀਏ, Punjab ਅੱਜ ਹਰ ਪਾਸਿਓਂ ਮੁਸੀਬਤਾਂ ਦੇ ਨਾਲ ਘਿਰਿਆ ਪਿਆ, ਕਿਉਂਕਿ ਜੋ ਮੌਜੂਦਾ Punjab ਸਰਕਾਰ ਹੈ ਉਹਦਾ ਧਿਆਨ ਆਪਣੇ ਦਿੱਲੀ ਵਾਲੇ ਆਕਾਵਾਂ ਨੂੰ ਖੁਸ਼ ਕਰਨ ਤੇ ਜ਼ਿਆਦਾ ਹੈ ਤੇ ਜੋ Punjab ਦੇ ਲੋਕਾਂ ਨੂੰ ਵੱਡੀਆਂ ਵੱਡੀਆਂ ਗਰੰਟੀਆਂ ਦੇ ਕੇ ਆਏ ਸੀ ਉਹਨਾਂ ਨੂੰ ਪੂਰਾ ਕਰਨ ਵੱਲ ਘੱਟ ਹੈ। ਦੂਸਰੀ ਗੱਲ ਤੁਸੀਂ ਪੁੱਛੀ ਵੜੈਚ ਸਾਹਿਬ ਕਿ ਜੋ ਅੱਜ ਦੇ ਕੌਮ ਦੇ ਸਿੱਖ ਪੰਥ ਦੇ ਜੋ ਹਾਲਾਤ ਨੇ, ਬਿਲਕੁਲ ਬਹੁਤ ਹੀ ਗੰਭੀਰ ਇਸ ਟਾਈਮ ਹਾਲਾਤ ਬਣੇ ਹੋਏ ਨੇ। ਕਈ ਚੀਜ਼ਾਂ ਆਪਾਂ ਕਹਿ ਸਕਦੇ ਹਾਂ ਬਹੁਤ ਮੰਦਭਾਗੀਆਂ ਵੀ ਹੋ ਰਹੀਆਂ ਨੇ, ਪਰ ਇਹਦੇ ਵਿੱਚ ਆਪਾਂ ਜੇ ਪਿਛੋਕੜ 'ਚ ਜਾਈਏ ਤਾਂ ਬਹੁਤ ਵੱਡੇ ਕਾਰਨ ਨੇ।
ਜੀ।
ਇਹਦਾ ਕਾਰਨ ਮੈਂ ਜੋ ਮੇਰੀ ਪਰਸਨਲ ਸੋਚ ਹੈ ਕਿ ਜਦੋਂ ਕਿਸਾਨੀ ਅੰਦੋਲਨ ਚੱਲਿਆ ਤਾਂ ਉਸ ਅੰਦੋਲਨ ਨੂੰ ਜੋ ਚਲਾਉਣ ਦੇ ਵਿੱਚ ਜਾਂ ਉਹਨੂੰ ਕਾਮਯਾਬ ਕਰਨ ਦੇ ਪਿੱਛੇ ਇੱਕ ਸਿੱਖ ਸਪਿਰਿਟ ਸੀ। ਤੁਸੀਂ ਕੌਮ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਕਿ ਉਹਦੇ ਪਿੱਛੇ ਇੱਕ ਸਿੱਖ ਸਪਿਰਿਟ ਸੀ, ਤਾਂ ਹੀ ਜੋ ਧਰਨਾ ਸੀ ਬੜੀਆਂ ਬੁਲੰਦੀਆਂ ਤੇ ਪਹੁੰਚਿਆ, ਕਿਉਂਕਿ ਜੋ ਸਿੱਖ ਕੌਮ ਦੀ ਸੇਵਾ ਦੀ ਭਾਵਨਾ ਹੈ, ਜੋ ਅਣਥੱਕ ਸੇਵਾ ਪੰਜਾਬ ਦੇ ਲੋਕਾਂ ਨੇ ਕੀਤੀ, ਉਹਦੇ ਕਰਕੇ ਉਹ ਜੋ ਧਰਨਾ ਸੀ ਬੜੀ ਬੁਲੰਦੀਆਂ ਤੇ ਪਹੁੰਚਿਆ। ਪਰ ਉਸ ਟਾਈਮ ਦੀ ਮੌਜੂਦਾ ਉੱਥੇ ਜੋ ਸੈਂਟਰ ਦੀ ਸਰਕਾਰ ਸੀ ਬੀਜੇਪੀ, ਉਹਨੂੰ ਉਹ ਮਨਜ਼ੂਰ ਨਹੀਂ ਸੀ। ਉਹਨਾਂ ਨੇ ਉਸ ਟਾਈਮ ਹੀ ਸੋਚ ਲਿਆ ਕਿ ਜੇ ਅਸੀਂ ਇਸ ਅੰਦੋਲਨ ਨੂੰ ਕੁਚਲਣਾ ਹੈ ਤਾਂ ਪੰਜਾਬ ਦੇ ਲੋਕਾਂ ਦੇ ਵਿੱਚ ਜੋ ਸਿੱਖ ਸਪਿਰਿਟ ਹੈ ਉਹਨੂੰ ਕੁਚਲਣਾ ਪਊ। ਉਸ ਸਮੇਂ ਤੋਂ ਹੀ ਫਿਰ ਇਹ ਜੋ ਵੱਡੇ ਹਮਲੇ ਨੇ ਸਿੱਖ ਪੰਥ ਤੇ ਜਾਂ ਸਾਜ਼ਿਸ਼ਾਂ ਮੈਂ ਕਹਿਣਾ ਚਾਹੁੰਦਾ, ਉਹਨਾਂ ਨੇ ਕਰਨੀਆਂ ਸ਼ੁਰੂ ਕਰਤੀਆਂ। ਸਾਡੇ ਹਜੂਰ ਸਾਹਿਬ ਪੰਜ ਤਖਤ ਨੇ, ਹਜੂਰ ਸਾਹਿਬ ਤੇ ਉਹਨਾਂ ਨੇ ਕਬਜ਼ਾ ਕੀਤਾ ਸਭ ਤੋਂ ਪਹਿਲਾਂ। ਉੱਥੇ ਬੋਰਡ ਸੀ, ਉਹਦੇ ਵਿੱਚ ਉਹਨਾਂ ਨੇ ਚੇਂਜ ਕੀਤੇ। ਹੁਣ ਉੱਥੇ ਜੋ ਮਹਾਰਾਸ਼ਟਰ ਦੀ ਸਰਕਾਰ ਹੈ ਉਹ ਨਿਸ਼ਚਿਤ ਕਰਦੀ ਹੈ ਕਿ ਜਥੇਦਾਰ ਕੌਣ ਬਣੂਗਾ।
ਠੀਕ ਹੈ।
ਫਿਰ ਪਟਨਾ ਸਾਹਿਬ ਵੀ ਉਹਨਾਂ ਦਾ ਕਬਜ਼ਾ ਹੋ ਗਿਆ। ਫਿਰ ਉਹਨਾਂ ਨੇ ਦਿੱਲੀ ਵਿੱਚ ਬਣੀ ਬਣਾਈ ਕਮੇਟੀ, ਲੋਕਾਂ ਦੀ ਚੁਣੀ ਹੋਈ ਕਮੇਟੀ ਤੇ ਕਬਜ਼ਾ ਕਰ ਲਿਆ ਤੇ ਅੱਜ ਤੁਸੀਂ ਵੇਖ ਰਹੇ ਹੋ ਉਹਦਾ ਰਿਜ਼ਲਟ, ਉਹ ਦਿੱਲੀ ਤੇ ਕਾਬਜ਼ ਹੋ ਗਏ। ਤੇ ਹਰਿਆਣਾ ਤਾਂ ਕਮੇਟੀ ਦੇ ਜੋ ਉਹਨਾਂ ਨੇ ਹਾਲਾਤ ਬਣਾਤੇ ਨੇ ਉਹ ਤਾਂ ਬਹੁਤ ਹੀ ਗੰਭੀਰ ਨੇ। ਉੱਥੇ ਤਾਂ ਇਸ ਟਾਈਮ ਕੋਈ ਕਮੇਟੀ ਨਹੀਂ, ਵੋਟਾਂ ਪੈ ਗਈਆਂ ਪਰ ਸਿੱਖਾਂ ਨੇ ਆਪਣੀ ਭਾਵਨਾਵਾਂ ਦਾ ਇਜ਼ਹਾਰ ਕਰਤਾ, ਪਰ ਕਮੇਟੀ ਨਹੀਂ ਬਣੀ। ਇਨਡਾਇਰੈਕਟ ਤੌਰ ਤੇ ਉੱਥੋਂ ਦੀ ਕਮੇਟੀ ਤੇ ਕਬਜ਼ਾ। ਤੇ ਅੱਜ ਕਬਜ਼ਾ ਉਹਨਾਂ ਨੇ ਜੋ ਸਾਡੇ ਪੰਜਾਬ ਵਿੱਚ ਤਿੰਨ ਤਖਤ ਨੇ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ ਤੇ ਦਮਦਮਾ ਸਾਹਿਬ, ਉੱਥੇ ਵੀ ਹੁਣ ਉਹ ਕਬਜ਼ਾ ਕਰਨਾ ਚਾਹੁੰਦੇ ਨੇ ਵੀ ਇਹ ਤਿੰਨ ਹੀ ਰਹਿ ਗਏ ਨੇ, ਇੱਥੇ ਕਬਜ਼ਾ ਕਰ ਲਓ। ਕਿਉਂਕਿ ਉਹਨਾਂ ਨੇ ਜਦੋਂ ਆਪਣੇ ਜੋ ਉਹਨਾਂ ਦੇ ਥਿੰਕ ਟੈਂਕ ਨੇ ਉਹਨਾਂ ਤੋਂ ਪੁੱਛਿਆ ਕਿ ਇਹ ਸਿੱਖ ਸਪਿਰਿਟ ਜੋ ਇੰਨੀ ਹੈ, ਜੇ ਇਹਨੂੰ ਆਪਾਂ ਕੁਚਲਣਾ ਹੈ ਜਾਂ ਇਹ ਕਿੱਥੋਂ ਨਿਕਲ ਕੇ ਆਉਂਦੀ ਹੈ, ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਜੋ ਤਾਕਤ ਹੈ ਆਪਣੇ ਤਖਤ ਤੋਂ ਲੈਂਦੇ ਤੇ ਪੁਰਾਣੇ ਸਮੇਂ ਤੋਂ ਹੀ ਲੈਂਦੇ ਰਹੇ ਨੇ, ਇਤਿਹਾਸ ਗਵਾਹ ਹੈ। ਤਾਂ ਉਹਨਾਂ ਨੇ ਹੁਣ ਉਹਨਾਂ ਦੀ ਮਨਸ਼ਾ ਇਹ ਹੈ ਕਿ ਅਸੀਂ ਪੰਜਾਬ ਵਾਲੇ ਤਖਤਾਂ ਤੇ ਵੀ ਕਬਜ਼ਾ ਕਰਨਾ। ਮੈਂ
ਪਰ ਹਰਿਆਊ ਸਾਹਿਬ, ਸਵਾਲ ਤਾਂ ਇਹ ਵੀ ਪੈਦਾ ਹੁੰਦਾ ਨਾ ਜੀ ਵੀ ਹੁਣ ਜਿਹੜਾ ਲੇਟੈਸਟ ਮੁੱਦਾ ਪੰਜਾਬ ਦੇ ਵਿੱਚ ਹੈ ਵੀ ਜਥੇਦਾਰਾਂ ਦੀ ਨਿਯੁਕਤੀ ਕਿਵੇਂ ਹੁੰਦੀ ਹੈ, ਇਹਦਾ ਕੀ ਇੱਕ ਮਰਿਆਦਾ ਦੇ ਅਨੁਸਾਰ ਜਥੇਦਾਰ ਬਦਲੇ ਜਾਂਦੇ ਹੈ ਜਾਂ ਇਹਨਾਂ ਨੂੰ ਕੋਈ ਇੱਕ ਇੰਡੀਵਿਜੂਅਲ ਬੰਦਾ ਇਹਨਾਂ ਨੂੰ ਚੇਂਜ ਕਰਦਾ ਹੈ?
ਬਿਲਕੁਲ ਸਹੀ ਹੈ ਵੜੈਚ ਸਾਹਿਬ, ਕਿਉਂਕਿ ਜਦੋਂ ਅੰਗਰੇਜ਼ ਰਾਜ ਸੀ ਤਾਂ ਉਦੋਂ ਵੀ ਸਾਡੇ ਤੇ ਜਥੇਦਾਰ ਥੋਪੇ ਜਾਂਦੇ ਸੀ, ਜੋ ਹੁਣ ਕੋਸ਼ਿਸ਼ ਕਰ ਰਹੀ ਹੈ ਸੈਂਟਰ ਸਰਕਾਰ। ਪਰ ਇਹਨੂੰ ਚੁਣਨ ਦਾ ਇੱਕ ਵਿਧੀ ਵਿਧਾਨ ਬਣਾਇਆ ਗਿਆ। 1925 ਦਾ ਜੋ ਗੁਰਦੁਆਰਾ ਐਕਟ ਹੈ, ਉਹ ਸਾਡੇ ਪੁਰਖਿਆਂ ਨੇ ਬਹੁਤ ਸ਼ਹੀਦੀਆਂ ਹੋਈਆਂ, ਅੰਗਰੇਜ਼ਾਂ ਨਾਲ ਲੜਾਈਆਂ ਹੋਈਆਂ, ਫਿਰ ਉਹ ਅਸੀਂ ਐਕਟ ਪਾਸ ਕਰਾਇਆ ਤਾਂ ਕਿ ਸਾਡੇ ਕੋਲ ਇੱਕ ਸੰਗਠਿਤ ਢਾਂਚਾ ਹੋਵੇ, ਅਸੀਂ ਆਪਣੇ ਵਿਧੀ ਵਿਧਾਨ ਦੇ ਹਿਸਾਬ ਨਾਲ ਜੋ ਸਿੱਖ ਸੰਗਤ ਦੀ ਭਾਵਨਾ ਉਹਦੇ ਹਿਸਾਬ ਨਾਲ ਜਥੇਦਾਰਾਂ ਦੀ ਚੋਣ ਕਰ ਸਕੀਏ, ਇਹੋ ਜਿਹੇ ਜਥੇਦਾਰਾਂ ਦੀ ਚੋਣ ਕਰ ਸਕੀਏ ਜੋ ਸਿੱਖ ਮਰਿਆਦਾ ਨੂੰ ਬੁਲੰਦੀ ਤੇ ਪਹੁੰਚਾਉਣ।
ਉਹ ਇਸ ਐਕਟ ਦੇ ਅਧੀਨ, ਉਸ ਮਰਿਆਦਾ ਦੇ ਅਧੀਨ ਅੱਜ ਵੀ SGPC ਜੋ ਉਸ ਟਾਈਮ ਫੈਸਲੇ ਹੋਏ ਕਿ ਕਿਸ ਵਿਧੀ ਵਿਧਾਨ ਨਾਲ ਜਥੇਦਾਰ ਚੁਣੇ ਜਾਣਗੇ, ਉਹਦੇ ਹਿਸਾਬ ਨਾਲ ਅੱਜ ਵੀ SGPC ਫੈਸਲੇ ਲੈ ਰਹੀ ਹੈ। 60 ਲੱਖ ਲੋਕਾਂ ਦੀਆਂ ਵੋਟਾਂ ਨਾਲ SGPC ਦੀ ਕਮੇਟੀ ਚੁਣੀ ਹੋਈ ਹੈ।
ਜੀ। ਪਰ ਹਰਿਆਊ ਸਾਹਿਬ, ਲੋਕਾਂ ਦੇ ਵਿੱਚ ਤਾਂ ਇਹ ਚਰਚਾ ਆਉਂਦੀ ਹੈ ਜੀ ਜਥੇਦਾਰ ਪਰਚੀ ਚੋਂ ਨਿਕਲਦੇ ਆ।
ਇਹ ਤਾਂ ਵੇਖੋ, ਜੋ ਵਿਰੋਧੀ ਹੈ, ਜੋ ਪਿਛਲੇ ਬੂਹੇ ਤੁਹਾਡੇ ਤੇ ਕਾਬਜ ਹੋਣਾ ਚਾਹੁੰਦੇ ਨੇ, ਉਹਨਾਂ ਨੇ ਤੁਹਾਡੇ ਖਿਲਾਫ ਨਰੇਟਿਵ ਸਿਰਜਣਾ। ਬਹੁਤ ਹੱਦ ਤੱਕ ਉਹ ਕਾਮਯਾਬ ਵੀ ਰਹੇ ਨੇ, ਕਿਉਂਕਿ ਉਹ ਅੱਜ ਜੋ ਸਾਡਾ ਨੌਜਵਾਨ ਹੈ ਉਹਨੂੰ ਉਹ ਗੁੰਮਰਾਹ ਕਰਕੇ, ਅਸਲ ਦੇ ਵਿੱਚ ਉਹਨਾਂ ਦੀ ਮਨਸ਼ਾ ਕੀ ਹੈ ਕਿ ਉਹ ਖਾਨਾ ਜੰਗੀ ਕਰਾਉਣਾ ਚਾਹੁੰਦੇ ਨੇ ਸਿੱਖਾਂ ਦੇ ਵਿੱਚ। Panjab ਦੇ ਤਖਤਾਂ ਤੇ ਉਹ ਕਾਬਜ ਨਹੀਂ ਹੋ ਪਾ ਰਹੇ। ਜਦੋਂ ਸਿੱਖਾਂ ਦੇ ਵਿੱਚ ਖਾਨਾ ਜੰਗੀ ਹੋਊਗੀ ਤਾਂ ਉਹਨਾਂ ਨੂੰ ਮੌਕਾ ਮਿਲ ਜੂਗਾ। ਇੱਥੇ ਜਦੋਂ ਵੀ ਕੋਈ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਕੋਈ ਨਾ ਕੋਈ ਇੱਥੇ ਮੰਦਭਾਗੀ ਘਟਨਾ, ਜਿਵੇਂ ਕਿ ਹੁਣ ਜਥੇਦਾਰ ਸਾਹਿਬ ਨੇ ਕੇਸਗੜ੍ਹ ਸਾਹਿਬ ਜਾ ਕੇ ਉੱਥੋਂ ਦੀ ਸੇਵਾ ਸੰਭਾਲਣੀ ਸੀ, ਤਾਂ ਉੱਥੋਂ ਵੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ, ਇਹੋ ਜਿਹੀਆਂ ਸੰਸਥਾਵਾਂ ਨੂੰ ਭੜਕਾਇਆ ਗਿਆ ਕਿ ਉਹ ਉੱਥੇ ਜਾ ਕੇ ਕੁਛ ਨਾ ਕੁਛ ਗਲਤ ਕਰਨ, ਕੋਈ ਮੰਦਭਾਗੀ ਘਟਨਾ ਵਾਪਰੇ ਤੇ ਕਾਨੂੰਨ ਵਿਵਸਥਾ ਦਾ ਨਾਂ ਲੈ ਕੇ ਉਹ ਕਬਜ਼ਾ ਕਰਨ ਇੱਥੇ।
ਜੀ। ਪਰ ਬਾਈ ਇਹਦੇ ਵਿੱਚ ਸਵਾਲ ਇਹ ਵੀ ਪੈਦਾ ਹੁੰਦਾ ਵੀ ਲੋਕਾਂ ਦੇ ਵਿੱਚ ਇਹ ਚਰਚਾ ਕਿਉਂ ਵਾਰ-ਵਾਰ ਉੱਠਦੀ ਹੈ ਵੀ ਜਦੋਂ ਵੀ ਕੋਈ ਜਥੇਦਾਰ ਜਦੋਂ ਲਾਹਿਆ ਜਾਂਦਾ ਜਾਂ ਮਤਲਬ ਉਹਨੂੰ ਪਦਵੀ ਦਿੱਤੀ ਜਾਂਦੀ ਹੈ, ਇਹਦੇ ਵਿੱਚ ਜਾਂ ਸ਼੍ਰੋਮਣੀ ਅਕਾਲੀ ਦਲ ਦਖਲਅੰਦਾਜ਼ੀ ਕਰਦਾ ਤੇ ਜਾਂ ਫਿਰ SGPC ਦਖਲਅੰਦਾਜ਼ੀ ਕਰਦੀ ਹੈ?
ਮੈਂ ਵੜੈਚ ਸਰ, ਸਾਰੇ ਆਪਾਂ ਬੈਠੇ ਹਾਂ, Panjab ਦੇ ਲੋਕਾਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ SGPC ਸਿੱਖ ਸੰਗਤ ਵੱਲੋਂ ਹੀ ਚੁਣੀ ਹੋਈ ਹੈ। ਜਿਹੜੀਆਂ ਇਹ ਤਾਕਤਾਂ ਨੇ ਉਹ ਸਿੱਧੀ ਤਰ੍ਹਾਂ ਇਲੈਕਸ਼ਨ ਦੇ ਵਿੱਚ ਲੜ ਕੇ ਤਾਂ SGPC ਦੀ ਜੋ ਚਾਹੁੰਦੇ ਨੇ, ਜਿਸ ਤਰੀਕੇ ਕਬਜ਼ਾ ਕਰਨਾ ਚਾਹੁੰਦੇ ਨੇ, ਕਿਉਂਕਿ ਪਤਾ ਹੈ ਕਿ ਸਿੱਖ ਜੋ ਸੰਗਤ ਉਹ ਸਮਝਦਾਰ, ਇਹਨਾਂ ਨੂੰ ਮੂੰਹ ਨਹੀਂ ਲਾਊਗੀ, ਤਾਂ ਉਹਨਾਂ ਨੇ ਇੱਕ ਤਰੀਕਾ ਅਪਣਾਇਆ ਕਿ ਉਹ ਇਨਡਾਇਰੈਕਟ ਵੇ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਕੇ ਕਿਸੇ ਨਾ ਕਿਸੇ ਤਰੀਕੇ ਅਸੀਂ ਕਾਬਜ਼ ਹੋ ਜਾਈਏ। ਸੋ ਇਹ ਸਾਰੀਆਂ ਗੱਲਾਂ ਉੱਥੋਂ ਹੀ ਨਿਕਲ ਕੇ ਆਉਂਦੀਆਂ ਨੇ। ਜਿਹੜੇ ਲੋਕ ਅੱਜ ਇਹਨਾਂ ਦੇ ਪਿੱਛੇ ਲੱਗ ਕੇ ਕਹਿੰਦੇ ਨੇ ਕਿ ਜਥੇਦਾਰ ਸਾਹਿਬ ਬਦਲਤੇ, ਪਹਿਲਾਂ ਤੋਂ ਇਹਨਾਂ ਨੂੰ ਜਥੇਦਾਰ ਸਾਹਿਬ ਹੀ ਨਹੀਂ ਸੀ ਮੰਨਦੇ। ਉਹਨਾਂ ਦੇ ਜਥੇਦਾਰ ਤਾਂ ਦਾਦੂਵਾਲ ਸਾਹਿਬ ਵਰਗੇ ਸੀ, ਜਿਹੜੇ ਕਿ ਸਾਰਿਆਂ ਨੂੰ ਪਤਾ ਵੀ BJP ਦੇ ਏਜੰਟ ਨੇ। ਅੱਜ ਜੇ ਜਥੇਦਾਰ ਸਾਹਿਬ ਉਤਾਰ ਦਿੱਤੇ ਗਏ, ਬਸ ਉਹੀ ਗੱਲ ਹੈ ਕਿ ਵਿਰੋਧ ਕਰਨਾ ਹੈ। ਜਦੋਂ ਤਾਂ ਲਾਉਂਦਾ ਕੋਈ ਉਦੋਂ ਤਾਂ ਕਹਿ ਦੇਣਾ ਵੀ ਇਹ ਅਕਾਲੀ ਦਲ ਦਾ ਜਥੇਦਾਰ ਹੈ। ਜਦੋਂ ਉਹੀ ਜਥੇਦਾਰ ਉਤਰਦਾ, ਉਹ ਇੱਕ ਮਰਿਆਦਾ ਬਣੀ ਹੋਈ ਹੈ, ਜਿਹੜਾ ਵਿਧੀ ਵਿਧਾਨ ਬਣਿਆ ਹੋਇਆ, ਅੰਤਰਿਮ ਕਮੇਟੀ ਨੂੰ ਪਾਵਰਾਂ ਨੇ, ਇਲੈਕਸ਼ਨ ਜਿੱਤ ਕੇ ਉਹ ਪਾਵਰਾਂ ਸਿੱਖ ਸੰਗਤ ਤੋਂ ਲਈਆਂ ਨੇ, ਉੱਥੋਂ ਆਉਂਦੀਆਂ ਨੇ ਉਹ ਪਾਵਰਾਂ। ਉਹ ਪਾਵਰਾਂ ਕਿਸੇ ਦੇ ਘਰ ਚੋਂ ਨਹੀਂ ਆਉਂਦੀਆਂ। ਉਹ ਸਿੱਖ ਸੰਗਤ ਜਦੋਂ ਨੁਮਾਇੰਦੇ ਚੁਣਦੀ ਹੈ, ਉਹ ਨੁਮਾਇੰਦਿਆਂ ਨੂੰ ਪਾਵਰ ਦਿੰਦੀ ਹੈ ਕਿ ਤੁਸੀਂ ਸਾਡੇ ਲਈ ਫੈਸਲੇ ਲਓ। ਤਾਂ ਜਥੇਦਾਰ ਸਾਹਿਬ ਉਸ ਵਿਧੀ ਵਿਧਾਨ ਦੇ ਹਿਸਾਬ ਨਾਲ ਚੁਣੇ ਗਏ ਨੇ ਤੇ ਉਹੀ ਚੁਣੇ ਹੋਏ ਜਥੇਦਾਰ ਜਦੋਂ ਕਿਸੇ ਨਾ ਕਿਸੇ ਕਾਰਨ ਕਰਕੇ ਅੰਤਰਿਮ ਕਮੇਟੀ ਬਦਲਦੀ ਹੈ ਤਾਂ ਉਹ ਜਥੇਦਾਰ ਕੌਮ ਦੇ ਬਣ ਜਾਂਦੇ ਨੇ।
ਪਰ ਬਾਈ ਇਹਦਾ ਵੀ ਕੀ ਕਾਰਨ ਤੁਸੀਂ ਮੰਨਦੇ ਹੋ ਵੀ ਇੱਕ ਤਾਂ SGPC ਲੋਕਾਂ ਤੇ ਵਿਸ਼ਵਾਸ ਨਹੀਂ ਆਪਣਾ ਬਣਾ ਪਾ ਰਹੀ, ਪਰ ਅੱਜ ਜੇ ਉਹਨਾਂ ਨੇ ਜਥੇਦਾਰ ਚੇਂਜ ਵੀ ਕਰਤਾ ਹੈ ਤੇ ਉਹ ਨਵੇਂ ਜਥੇਦਾਰ ਦਾ ਵੀ ਵਿਰੋਧ ਕਿਉਂ ਹੋ ਰਿਹਾ ਜੀ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜਾ ਵਿਰੋਧ ਹੈ ਉਹ ਤੁਸੀਂ ਹੁਣ panjab ਦੇ ਵਿੱਚ ਕਿੱਡੀਆਂ ਮੰਦਭਾਗੀਆਂ ਘਟਨਾਵਾਂ ਅੱਜ ਵੀ ਹੋ ਰਹੀਆਂ ਨੇ ਬੇਅਦਬੀ ਦੀਆਂ। ਗੁਰੂ ਘਰ ਦੇ ਵਿੱਚ ਪੁਲਿਸ ਚੱਲਦੇ ਅਖੰਡ ਪਾਠ ਸਾਹਿਬ ਗੋਲੀਆਂ ਚਲਾ ਕੇ ਖੰਡਿਤ ਕਰਦੀ। ਜਿਹੜੇ ਲੋਕ ਅੱਜ ਵਿਰੋਧ ਕਰ ਰਹੇ ਨੇ ਨਵੇਂ ਜਥੇਦਾਰ ਦੇ ਚੁਣੇ ਹੋਏ ਦਾ, ਉਦੋਂ ਕਿੱਥੇ ਚਲੇ ਜਾਂਦੇ ਨੇ? ਉਦੋਂ ਉਹਨਾਂ ਨੂੰ ਵਿਰੋਧ ਕਿਉਂ ਨਹੀਂ ਯਾਦ ਆਉਂਦਾ? ਫਿਰ ਤਾਂ ਸਿੱਧਾ ਸਿੱਧਾ ਅਸੀਂ ਸਮਝੀਏ ਵੀ ਤੁਸੀਂ ਸੈਂਟਰ ਦੀਆਂ ਬੀਜੇਪੀ ਦੀਆਂ ਤਾਕਤਾਂ ਦੀ ਜੋ ਗੱਲ ਮੰਨ ਕੇ ਸਿਰਫ ਇਹ panjab ਦਾ ਮਾਹੌਲ ਵਿਗਾੜ ਰਹੇ ਹੋ।
ਤੇ ਬਾਈ ਜੀ, ਤੁਸੀਂ ਇੱਕ ਬਾਹਰੀ ਤਾਕਤਾਂ ਦਾ ਜ਼ਿਕਰ ਕਰ ਰਹੇ ਹੋ, ਤੇ ਤੁਸੀਂ ਖੁੱਲ੍ਹ ਕੇ ਦੱਸੋਗੇ ਵੀ ਉਹ ਬਾਹਰੀ ਤਾਕਤਾਂ ਕਿਹੜੀਆਂ ਨੇ ਜਿਹਨਾਂ ਤੁਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹੋ?
ਬਿਲਕੁਲ, ਪਹਿਲਾਂ ਵੇਖੋ ਜੋ ਵੀ ਸੈਂਟਰ ਤੇ ਕਾਬਜ ਹੈ, ਪਹਿਲਾਂ ਕਾਂਗਰਸ ਕਾਬਜ ਰਹੀ ਹੈ ਤੇ ਆਪਾਂ ਸਾਰੇ ਜਾਣਦੇ ਹਾਂ। ਦੇਖੋ, ਅਸੀਂ ਦੇਸ਼ ਦੇ ਵਿੱਚ ਸਿੱਖ ਕੌਮ ਘੱਟ ਗਿਣਤੀ ਦੇ ਵਿੱਚ ਹੈ, ਪਰ panjab ਦੇ ਵਿੱਚ ਵੱਧ ਗਿਣਤੀ ਦੇ ਵਿੱਚ ਹੈ। ਤੇ ਜਦੋਂ ਇੱਥੇ ਇੱਕ ਘੱਟ ਗਿਣਤੀ ਦੀ ਕਿਸੇ ਵੀ ਸਟੇਟ ਦੇ ਵਿੱਚ ਸਰਕਾਰ ਬਣਦੀ ਹੈ, ਮੈਨੂੰ ਨਹੀਂ ਪਤਾ ਕੀ ਤਕਲੀਫ ਹੈ। ਅਸੀਂ ਤਾਂ ਇਸ ਦੇਸ਼ ਨੂੰ ਆਪਣਾ ਦੇਸ਼ ਸਮਝਦੇ ਹਾਂ, ਸਾਡੇ ਪੁਰਖੇ ਇਸ ਦੇਸ਼ ਦੀ ਆਜ਼ਾਦੀ ਲਈ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ ਤੇ ਅੱਜ ਵੀ ਸਾਡੇ ਬਹੁਤ ਸਿੱਖ ਨੌਜਵਾਨ ਬਾਰਡਰਾਂ ਤੇ ਇਸ ਦੇਸ਼ ਲਈ ਸ਼ਹੀਦ ਹੁੰਦੇ ਨੇ। ਪਰ ਮੈਨੂੰ ਨਹੀਂ ਪਤਾ ਉਹਨਾਂ ਦੇ ਮਨ ਵਿੱਚ ਇਹੋ ਜਿਹੀ ਸਾਡੇ ਪ੍ਰਤੀ ਕੀ ਨਫ਼ਰਤ ਹੈ। ਪਹਿਲਾਂ ਕਾਂਗਰਸ ਨੇ 1984 ਦੇ ਵਿੱਚ 10 ਸਾਲ ਲਗਾਤਾਰ ਉਹ ਦੌਰ ਚੱਲਿਆ, ਸਾਡੇ ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ। ਕਾਂਗਰਸ ਬਿਲਕੁਲ ਸਥਾਈ ਮੈਂ ਕਹਿ ਸਕਦਾ ਸਿੱਖ ਵਿਰੋਧੀ ਜਮਾਤ ਹੈ। ਉਸ ਤੋਂ ਬਾਅਦ ਬੀਜੇਪੀ ਸੈਂਟਰ ਦੇ ਵਿੱਚ ਆਈ। ਜਦੋਂ ਬੀਜੇਪੀ ਨੂੰ ਸਾਡੀ ਲੋੜ ਸੀ, ਜਦੋਂ ਪਾਵਰ ਆਫ ਬੈਲੈਂਸ ਅਕਾਲੀ ਦਲ ਦੇ ਹੱਕ ਵਿੱਚ ਸੀ, ਤਾਂ ਸਾਡੇ ਬੜੇ ਸੂਝਵਾਨ ਲੀਡਰ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਇਸ ਬੈਲੈਂਸ ਨੂੰ panjab ਦੇ ਹੱਕ ਵਿੱਚ ਵਰਤਿਆ, ਬਹੁਤ panjab ਦੀ ਡਿਵੈਲਪਮੈਂਟ ਕਰਾਈ, ਸੈਂਟਰ ਤੋਂ panjab ਲਈ ਬਹੁਤ ਕੁਝ ਲਿਆ, ਉੱਥੋਂ ਦੀ ਜੋ ਸਰਕਾਰ ਸੀ ਉਹਦੇ ਵਿੱਚ ਹਿੱਸੇਦਾਰੀ ਵੀ ਰੱਖੀ, ਕਿਉਂਕਿ ਕਿਸੇ ਵੀ ਸਟੇਟ ਨੂੰ ਡਿਵੈਲਪਮੈਂਟ ਲਈ ਸੈਂਟਰ ਦੇ ਨਾਲ ਸੈਂਟਰ ਦੀ ਸਰਕਾਰ ਦੇ ਵਿੱਚ ਸਾਂਝ ਬਹੁਤ ਜ਼ਰੂਰੀ ਹੈ। ਪਰ ਜਦੋਂ ਬੈਲੈਂਸ ਆਫ ਪਾਵਰ ਬਦਲਿਆ, 2014 ਦੇ ਵਿੱਚ ਬੀਜੇਪੀ ਪੂਰਨ ਬਹੁਮਤ ਦੇ ਵਿੱਚ ਆ ਗਈ, ਤਾਂ ਉਹਨਾਂ ਨੂੰ ਲੱਗਿਆ ਕਿ ਹੁਣ ਸ਼ਾਇਦ ਸਾਨੂੰ ਅਕਾਲੀ ਦਲ ਦੀ ਲੋੜ ਨਹੀਂ। ਤਾਂ ਉਹਨਾਂ ਨੇ ਵੀ 14 ਤੋਂ ਬਾਅਦ ਅਕਾਲੀ ਦਲ ਦੇ ਖਿਲਾਫਤ ਦੇ ਵਿੱਚ, ਅਕਾਲੀ ਦਲ ਦੇ ਖਿਲਾਫ ਆਪਣੀਆਂ ਜੋ ਤਾਕਤਾਂ ਨੇ ਵਰਤਣੀਆਂ ਸ਼ੁਰੂ ਕਰ ਦਿੱਤੀਆਂ। 2015 ਤੋਂ ਹੀ ਮੈਂ ਦੇਖ ਰਿਹਾ ਕਿ 2014 ਚ ਬੀਜੇਪੀ ਦੀ ਸਰਕਾਰ ਆਈ, 2015 ਦੇ ਵਿੱਚ ਹੀ panjab ਦਾ ਮਾਹੌਲ ਵਿਗਾੜ ਦਿੱਤਾ ਗਿਆ। ਉਹਦੇ ਪਿੱਛੇ ਇਹਨਾਂ ਤਾਕਤਾਂ ਨੇ ਕਈ ਸਾਜ਼ਿਸ਼ਾਂ ਘਟੀਆਂ, ਤੋਂ ਅਕਾਲੀ ਦਲ ਨੂੰ ਹਰ ਗੱਲ ਦੇ ਲਈ ਦੋਸ਼ੀ ਬਣਾ ਦਿੱਤਾ ਗਿਆ ਕਿ ਇਸ ਖੇਤਰੀ ਧਿਰ ਨੂੰ ਖਤਮ ਕਰ ਦਈਏ ਤਾਂ ਕਿ ਇੱਕ ਸੂਬੇ ਦੇ ਵਿੱਚ ਘੱਟ ਗਿਣਤੀ ਦੀ ਸਰਕਾਰ ਨਾ ਬਣ ਸਕੇ ਦੁਬਾਰਾ, ਤੇ ਉਹਦਾ ਖਮਿਆਜਾ ਅਸੀਂ ਵਾਰ-ਵਾਰ ਭੁਗਤ ਰਹੇ ਹਾਂ। ਪਿਛਲੀ ਜੋ ਕਾਂਗਰਸ ਸਰਕਾਰ ਬਣੀ, 5 ਸਾਲ, ਉਹਨੇ ਵੀ ਪੰਜਾਬ ਦੀ ਡਿਵੈਲਪਮੈਂਟ ਜੋ ਬੜੀ ਸਪੀਡ ਨਾਲ ਚੱਲ ਰਹੀ ਸੀ ਉਹ ਰੋਕ ਦਿੱਤੀ ਤੇ ਸਿਰਫ ਆਨੰਦ ਮਾਨਿਆ ਸਰਕਾਰ ਦਾ। ਉਸ ਤੋਂ ਬਾਅਦ ਫਿਰ 2022 ਦੇ ਵਿੱਚ ਲਗਾਤਾਰ ਅਕਾਲੀ ਦਲ ਨੂੰ ਭੰਡਣਾ ਜਾਰੀ ਰੱਖਿਆ ਤਿੰਨੋਂ ਨੈਸ਼ਨਲ ਪਾਰਟੀਆਂ। ਤੁਸੀਂ ਤਾਕਤਾਂ ਦੀ ਗੱਲ ਕਰ ਰਹੇ ਹੋ ਨਾ, ਕਾਂਗਰਸ ਜੋ ਤੱਕ ਸਥਾਈ ਦੁਸ਼ਮਣ ਹੈ ਪੰਜਾਬ ਦੀ, ਬੀਜੇਪੀ ਵੀ ਉਹਨਾਂ ਨੂੰ ਅੱਜ ਲੱਗਦਾ ਕਿ ਬੈਲੈਂਸ ਆਫ ਪਾਵਰ ਸਾਡੇ ਹੱਕ 'ਚ ਹੈ ਤਾਂ ਅਸੀਂ ਪੰਜਾਬ ਨੂੰ ਦੱਬ ਲਵਾਂਗੇ।
ਜੀ
ਤੀਜੀ ਆਮ ਆਦਮੀ ਪਾਰਟੀ, ਇਹ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਮੌਕਾ ਤਾਂ ਦਿੱਤਾ, ਇਹਨਾਂ ਦੀਆਂ ਗੱਲਾਂ ਪੰਜਾਬ ਦੇ ਲੋਕਾਂ ਨੂੰ ਚੰਗੀਆਂ ਲੱਗੀਆਂ, ਪਰ ਉਹਨਾਂ ਨੇ ਪੰਜਾਬ ਦਾ ਬਿਲਕੁਲ ਹੀ ਆਰਥਿਕਤਾ ਦਾ, ਕਾਨੂੰਨ ਵਿਵਸਥਾ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਅੱਜ ਕੋਈ ਵੀ ਇਨਸਾਨ ਪੰਜਾਬ ਦੇ ਵਿੱਚ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਆਮ ਕਿੱਤਾ ਕਰਕੇ ਆਪਣੀ ਮਿਹਨਤ ਮਜ਼ਦੂਰੀ ਕਰਕੇ ਕਰਨ ਵਾਲਾ ਇਨਸਾਨ ਹੈ, ਉਹ ਆਪਣੇ ਆਪ ਨੂੰ ਸੇਫ ਨਹੀਂ ਫੀਲ ਕਰਦਾ। ਉਹ ਚਾਹੁੰਦਾ ਕਿ ਮੇਰੇ ਬੱਚੇ ਇੱਥੋਂ ਬਾਹਰ ਚਲੇ ਜਾਣ ਕਿਸੇ ਨਾ ਕਿਸੇ ਤਰੀਕੇ।
ਪਰ ਭਗਵੰਤ ਮਾਨ ਹੁਣੀ ਤਾਂ ਕਹਿੰਦੇ ਆ ਜੀ ਵੀ ਜਿੰਨਾ ਅਸੀਂ ਰੁਜ਼ਗਾਰ ਪੰਜਾਬ ਦੇ ਵਿੱਚ ਲੈ ਕੇ ਆਏ ਹਾਂ, ਇੰਨਾ ਪਿਛਲੀਆਂ ਪਾਰਟੀਆਂ ਨੇ ਅੱਜ ਤੱਕ ਕਦੀ ਵੀ ਨਹੀਂ ਲੈ ਕੇ ਆਂਦਾ ਜੀ।
ਕਹਿਣ ਨਾਲ, ਬੋਰਡ ਲਾਉਣ ਨਾਲ ਥੋੜ੍ਹੀ ਨਾ, ਤੁਸੀਂ ਲੋਕਾਂ ਨੂੰ ਪਿੰਡਾਂ 'ਚ ਜਾ ਕੇ ਪੁੱਛੋ ਕਿੰਨਾ ਕੁ ਰੁਜ਼ਗਾਰ ਮਿਲਿਆ ਉਹਨਾਂ ਨੂੰ। ਰੁਜ਼ਗਾਰ ਤਾਂ 2 ਲੱਖ ਨੌਕਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ ਹੈ ਤੇ ਉਹ ਜਿੱਥੇ ਮਰਜ਼ੀ ਚੈੱਕ ਕਰਾ ਲਓ। ਇਹ ਤਾਂ ਜਿਹੜੇ ਪੁਰਾਣੇ ਕੋਈ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਨਿਯੁਕਤੀ ਪੱਤਰ ਦੇਈ ਜਾਂਦੇ ਨੇ ਵੀ ਤੁਹਾਨੂੰ ਪੱਕੇ ਕਰਤਾ, ਉਹ ਵਿਚਾਰੇ ਰੋਈ ਜਾਂਦੇ ਨੇ ਵੀ ਸਾਨੂੰ ਕਿਹੜੇ ਕਾਗਜ਼ਾਂ 'ਚ ਪੱਕੇ ਕੀਤਾ। ਸੋ ਇਹ ਤਿੰਨੋਂ ਪਾਰਟੀਆਂ ਰਲ ਕੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀਆਂ ਨੇ ਤੇ ਇਹਨਾਂ ਦਾ ਸਭ ਤੋਂ ਵੱਡਾ ਟੀਚਾ ਹੈ ਕਿ ਖੇਤਰੀ ਧਿਰ ਨੂੰ ਖਤਮ ਕੀਤਾ ਜਾਵੇ ਤਾਂ ਕਿ ਜੋ ਪੰਜਾਬ ਦੀ ਆਵਾਜ਼ ਹੈ ਉਹ ਬੁਲੰਦ ਨਾ ਹੋ ਸਕੇ।
ਪਰ ਅੱਜ ਦੇ ਟਾਈਮ ਦੇ ਵਿੱਚ ਅਕਾਲੀ ਦਲ ਦਾ ਇੰਨਾ ਮਾੜੇ ਹਾਲਾਤ ਕਿਉਂ ਨੇ ਜੀ ਪੰਜਾਬ ਦੇ ਵਿੱਚ, ਇਹਦਾ ਕੀ ਕਾਰਨ ਮੰਨਦੇ ਹੋ?
ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਹਾਲਾਤ ਨੇ ਉਹਦੇ ਲਈ ਉਹ ਸਾਰੇ ਲੀਡਰ ਮੈਂ ਸਮਝਦਾ ਜ਼ਿੰਮੇਵਾਰ ਨੇ।
ਜੀ
ਜੇ ਸ਼੍ਰੋਮਣੀ ਅਕਾਲੀ ਦਲ ਅੱਜ ਸਰਕਾਰ ਤੋਂ ਬਾਹਰ ਹੈ ਤਾਂ ਮੈਂ ਸਮਝਦਾ ਕਿ ਉਹਨਾਂ ਲੀਡਰਾਂ ਦੀ ਇਹ ਦੇਣ ਹੈ ਜਿਹੜੇ ਫੈਸਲੇ ਲੈਣ ਲੱਗੇ ਤਾਂ ਬਿਲਕੁਲ ਚਾਹੁੰਦੇ ਨੇ ਕਿ ਅਕਾਲੀ ਦਲ ਖੁੱਲ੍ਹ ਕੇ ਫੈਸਲੇ ਲਵੇ, ਪਰ ਜੇ ਉਹ ਫੈਸਲੇ ਬੈਕਫਾਇਰ ਕਰ ਜਾਂਦੇ ਨੇ, ਹਰ ਕੋਈ ਫੈਸਲਾ ਜਦੋਂ ਆਪਾਂ ਵਿੱਚ ਬਹੁਮਤ ਦੇ ਵਿੱਚ ਬਹਿ ਕੇ ਲੈ ਲੈਂਦੇ ਹਾਂ, ਕਈ ਵਾਰ ਉਹ ਨਹੀਂ ਵੀ ਲੋਕਾਂ ਨੂੰ ਪਸੰਦ ਆਉਂਦਾ, ਪਰ ਅੱਜ ਉਹਨਾਂ ਹੀ ਫੈਸਲਿਆਂ ਨੂੰ ਉਹ ਹਥਿਆਰ ਬਣਾ ਕੇ, ਵੇਖੋ ਅਸੀਂ ਅਕਾਲ ਤਖਤ ਸਾਹਿਬ ਸਾਡੀ ਸਿੱਖ ਪੰਥ ਦੀ ਸ਼ਾਨ ਹੈ, ਅਸੀਂ ਉੱਥੋਂ ਤਾਕਤ ਲੈਂਦੇ ਹਾਂ, ਪਰ ਉਹਨੂੰ ਇੱਕ ਹਥਿਆਰ ਵਾਂਗੂ ਵਰਤ ਕੇ ਧਰਮ ਦੀ ਆੜ ਲੈ ਕੇ ਆਪ ਖੁਦ ਫੈਸਲਿਆਂ 'ਚ ਮੌਜੂਦ ਰਹੇ ਉਹ ਲੀਡਰ ਸਾਹਿਬਾਨ।
ਜੀ ਜੀ
ਅੱਜ ਉਹ ਸਾਰੇ ਫੈਸਲੇ ਜਦੋਂ ਇਹਨਾਂ ਨੂੰ ਲੱਗਿਆ ਕਿ ਸਾਡੇ ਖਿਲਾਫ ਹੋ ਗਏ, ਉਹਨਾਂ ਫੈਸਲਿਆਂ ਨੂੰ ਸਾਰਿਆਂ ਨੂੰ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਕੱਲਿਆਂ ਤੇ ਥੋਪ ਦੇਣਾ ਚਾਹੁੰਦੇ ਨੇ ਕਿ ਅਸੀਂ ਆਪ ਦੁੱਧ ਚਿੱਟੇ ਇਹਦੇ ਵਿੱਚੋਂ ਨਿਕਲ ਜਾਈਏ, ਕਿਉਂਕਿ ਉਹਨਾਂ ਨੂੰ ਅਹੁਦਿਆਂ ਦੀ ਲਾਲਸਾ ਬੜੀ ਹੈ, ਉਹ ਸਰਕਾਰ ਤੋਂ ਬਾਹਰ ਨਹੀਂ ਰਹਿ ਸਕਦੇ। 1997 ਤੋਂ ਲੈ ਕੇ 2017 ਤੱਕ 20 ਸਾਲ ਦੇ ਵਕਫੇ ਦੇ ਵਿੱਚ 15 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ।
ਦੂਜੀਆਂ ਪਾਰਟੀਆਂ ਸਰਕਾਰ ਤੋਂ ਬਾਹਰ ਰਹੀਆਂ, ਉਹਨਾਂ ਦੇ ਵਰਕਰ ਸਾਹਿਬਾਨਾਂ ਨੇ ਵੀ ਵੇਟ ਕੀਤੀ ਕਿ ਅਸੀਂ ਮਿਹਨਤ ਕਰ ਰਹੇ ਹਾਂ, ਸਾਡੀ ਸਰਕਾਰ ਆਊਗੀ, ਉਹਨਾਂ ਦੀਆਂ ਸਰਕਾਰਾਂ ਵੀ ਬਣੀਆਂ। ਪਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜੇ 10-15 ਸਾਲ ਰਾਜ ਕਰਕੇ ਤੁਸੀਂ 7 ਸਾਲਾਂ ਲਈ ਰਾਜ ਤੋਂ ਬਾਹਰ ਹੋ ਗਏ, ਤਾਂ ਮੈਂ ਅੱਜ ਸਮਝਦਾ, ਲੋਕ ਵੀ ਇਹ ਸਮਝਦੇ ਨੇ ਬਿਲਕੁਲ ਕਿ ਤੁਸੀਂ ਸਰਕਾਰ ਤੋਂ ਬਾਹਰ ਨਹੀਂ ਰਹਿ ਸਕਦੇ। ਜਿਨ੍ਹਾਂ ਦੇ ਘਰ ਸਰਕਾਰ ਤੋਂ ਚੱਲਦੇ ਨੇ, ਉਹ ਸਰਕਾਰ ਤੋਂ ਬਾਹਰ ਨਹੀਂ ਰਹਿ ਸਕਦੇ। ਜਿਨ੍ਹਾਂ ਦੇ ਘਰ ਆਪਣੀ ਮਿਹਨਤ ਨਾਲ ਚੱਲਦੇ ਨੇ, ਉਹਨਾਂ ਨੂੰ ਸਰਕਾਰਾਂ ਨਾਲ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨੇ ਤਾਂ ਸਿਰਫ ਲੋਕਾਂ ਦੀ ਆਵਾਜ਼ ਉਠਾਉਣੀ ਹੈ। ਤੇ ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹਾ ਪਲੇਟਫਾਰਮ ਹੈ, ਇੱਥੇ ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਡਟ ਕੇ ਖੜੇ ਨੇ, ਉਹਨਾਂ ਨੂੰ ਇਕੱਲੀਆਂ ਸਰਕਾਰਾਂ ਨਾਲ ਨਹੀਂ ਮਤਲਬ, ਉਹਨਾਂ ਨੂੰ panjab ਨਾਲ ਮਤਲਬ ਹੈ।
ਕੀ ਆਉਣ ਵਾਲੇ ਟਾਈਮ ਦੇ ਵਿੱਚ ਅਕਾਲੀ ਦਲ ਦੁਬਾਰਾ ਬੀਜੇਪੀ ਨਾਲ ਗੱਠਜੋੜ ਕਰ ਸਕਦਾ ਜੀ?
ਆਪਾਂ ਵੜੈਚ ਸਾਹਿਬ ਪਹਿਲਾਂ ਵੀ ਗੱਲ ਕੀਤੀ ਹੈ ਕਿ ਖੇਤਰੀ ਧਿਰ ਨੇ ਜੇ ਕਿਸੇ ਸੂਬੇ ਦੀ ਤਰੱਕੀ ਕਰਾਉਣੀ ਹੈ ਤਾਂ ਉਹਨੂੰ ਸੈਂਟਰ ਦੇ ਵਿੱਚ ਹਿੱਸੇਦਾਰੀ ਦੀ ਲੋੜ ਪੈਂਦੀ ਹੈ, ਕਿਉਂਕਿ ਸੈਂਟਰ ਵੱਲੋਂ ਬਹੁਤ ਪੈਕੇਜ, ਫੰਡ, ਡਿਵੈਲਪਮੈਂਟ ਜੋ ਕਹਿ ਰਹੇ ਆ ਨੈਸ਼ਨਲ ਲੈਵਲ ਤੇ, ਉਹਦੇ ਵਿੱਚ ਕਿਸੇ ਸੂਬੇ ਨੂੰ ਵਿੱਚ ਪਾਉਣਾ ਉਹ ਸੈਂਟਰ ਦੀ ਸਰਕਾਰ ਦੇ ਹੱਥ ਹੁੰਦਾ। ਤੇ ਮੈਂ ਸਮਝਦਾ ਸਾਨੂੰ ਹਿੱਸੇਦਾਰੀ ਦੀ ਬਹੁਤ ਲੋੜ ਹੈ, ਪਰ ਅਕਾਲੀ ਦਲ ਮੁੱਦਿਆਂ ਤੋਂ ਬਿਨਾਂ ਸਮਝੌਤਾ ਨਹੀਂ ਕਰ ਸਕਦਾ। ਸਾਡੇ panjab ਦੇ ਦੋ ਵੱਡੇ ਮੁੱਦੇ ਨੇ, ਕਿਸਾਨੀ ਦਾ ਤੇ ਬੰਦੀ ਸਿੰਘਾਂ ਦਾ। ਜੇ ਕੋਈ ਧਿਰ, ਕਾਂਗਰਸ ਤਾਂ ਇਸ ਸਮਝੌਤੇ ਤੋਂ ਸਦਾ ਲਈ ਬਾਹਰ ਹੈ, ਕਿਉਂਕਿ ਜੋ ਉਹਨਾਂ ਨੇ ਸਿੱਖਾਂ ਨਾਲ ਕੀਤਾ, ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਨਾਲ ਕਦੇ ਵੀ, ਸਾਡੇ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਜਿਸ ਤਰੀਕੇ ਦੇ ਹਮਲੇ ਕੀਤੇ, ਟੈਂਕਾਂ ਤੋਪਾਂ ਨਾਲ ਸਾਡੇ ਸਿੱਖ ਨੌਜਵਾਨਾਂ ਨੂੰ ਮਾਰਿਆ, ਉਹਨਾਂ ਨਾਲ ਤਾਂ ਸਮਝੌਤਾ ਹੋ ਨਹੀਂ ਸਕਦਾ। ਤਾਂ ਹਿੱਸੇਦਾਰੀ ਦੀ ਜੋ ਲੋੜ ਹੈ, ਜੇ ਉਹ ਬੈਲੈਂਸ ਆਫ ਪਾਵਰ ਸਾਡੇ ਹੱਕ ਚ ਆਊਗਾ ਤਾਂ ਸ਼੍ਰੋਮਣੀ ਅਕਾਲੀ ਦਲ ਸੋਚ ਸਕਦਾ। panjab ਦੇ ਭਲੇ ਲਈ ਸਮਝੌਤਾ ਕਰ ਸਕਦੇ ਹਾਂ, ਪਰ ਉਹ ਸਮਝੌਤਾ ਸਿਧਾਂਤਾਂ ਤੇ ਹੋਊਗਾ, ਸਿਰਫ panjab ਦੇ ਭਲੇ ਲਈ ਹੋਊਗਾ ਤਾਂ ਉਹ ਸਮਝੌਤਾ ਹੋ ਸਕਦਾ ਹੈ। ਕਿਉਂਕਿ ਬੀਜੇਪੀ ਨੂੰ ਉਹਦੇ ਮਾੜੇ ਟਾਈਮ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਹਮਾਇਤ ਕੀਤੀ ਹੈ। ਅੱਜ ਉਹਨਾਂ ਨੂੰ ਪਾਵਰ ਚ ਆ ਕੇ ਸ਼ਾਇਦ ਕਿਸੇ ਤਰੀਕੇ ਦਾ ਹੰਕਾਰ ਹੋ ਗਿਆ, ਅਕਾਲੀ ਦਲ ਤੋਂ ਵੱਖ ਹੋਏ, ਅੱਜ ਪੂਰਨ ਬਹੁਮਤ 'ਚ ਉਹਨਾਂ ਦੀ ਵੀ ਸਰਕਾਰ ਨਹੀਂ, ਉਹਨਾਂ ਦੀ ਸਰਕਾਰ ਵੀ ਕਿਸੇ ਦੂਜੀਆਂ ਪਾਰਟੀਆਂ ਦੇ ਮੋਢੇ ਤੇ ਹੈ। ਤੇ ਆਉਣ ਵਾਲੀ ਉਹ ਜੇ ਉਹ ਸੋਚਦੇ ਨੇ ਕਿ ਅਸੀਂ ਜਿਨ੍ਹਾਂ ਦਾ ਸਹਾਰਾ ਲੈ ਕੇ ਅੱਗੇ ਵਧੇ ਹਾਂ, ਅੱਜ ਅਸੀਂ ਉਹਨਾਂ ਨੂੰ ਖਤਮ ਕਰ ਦਈਏ, ਤਾਂ ਜੋ ਆਉਣ ਵਾਲੀ ਇਲੈਕਸ਼ਨ ਹੈ ਉਹਨਾਂ ਨੂੰ ਇਹਦਾ ਹੋਰ ਖਮਿਆਜਾ ਭੁਗਤਣਾ ਪੈਣਾ। ਹੋ ਸਕਦਾ ਉਹ ਸਰਕਾਰ ਤੋਂ ਬਾਹਰ ਵੀ ਹੋ ਜਾਣ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਸਰਦਾਰ ਜਗਮੀਤ ਸਿੰਘ ਹਰਿਆਊ, ਜਿਨ੍ਹਾਂ ਨਾਲ ਆਪਾਂ panjab ਦੇ ਮੌਜੂਦਾ ਹਾਲਾਤਾਂ ਤੇ ਗੱਲਬਾਤ ਕੀਤੀ ਤੇ ਜਾਣਿਆ ਕਿ ਸ਼੍ਰੋਮਣੀ ਕਮੇਟੀ ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਇਸ ਟਾਈਮ panjab ਦੇ ਵਿੱਚ ਥੱਲੇ ਕਿਉਂ ਜਾ ਰਿਹਾ ਹੈ।